ਪ੍ਰਧਾਨ ਮੰਤਰੀ ਨਰੇਂਦਰ ਮੋਦੀ ਪਟਿਆਲਾ ਵਿੱਚ 23 ਮਈ ਨੂੰ ਰੈਲੀ ਕਰਨ ਆ ਰਹੇ ਨੇ। ਇਹ ਰੈਲੀ ਪਟਿਆਲਾ ਦੇ ਪੋਲੋ ਗਰਾਊਂਡ 'ਚ ਹੋਣ ਜਾ ਰਹੀ ਹੈ। ਪੀਐਮ ਦੀ ਆਮਦ ਨੂੰ ਲੈ ਕੇ ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਨੇ ਲੋਕਾਂ ਨੂੰ ਰੈਲੀ 'ਚ ਪਹੁੰਚਣ ਦੀ ਅਪੀਲ ਕੀਤੀ ਹੈ। ਦਾਅਵਾ ਕੀਤਾ ਕਿ ਮੁੜ ਮੋਦੀ ਸਰਕਾਰ ਹੀ ਬਣ ਰਹੀ ਹੈ। ਇਸ ਵਿਚਾਲੇ ਕਿਸਾਨ ਵੀ ਖੁਦ ਨੂੰ ਤਿਆਰ ਦੱਸ ਰਹੇ ਨੇ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ 23 ਤਰੀਕ ਨੂੰ ਪਟਿਆਲੇ ਵਿਖੇ ਆ ਰਹੇ ਨੇ। ਬਹੁਤ ਫਖਰ ਦੀ ਗੱਲ ਹੈ ਕਿ ਪੰਜਾਬ ਦੀ ਚੋਣਾਂ ਦੇ ਵਿੱਚ, ਇਸ ਮੁਹਿੰਮ ਦੇ ਵਿੱਚ ਸਭ ਤੋਂ ਪਹਿਲੇ ਪਟਿਆਲੇ ਸ਼ਹਿਰ 'ਚ ਸਾਡੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ ਆਪਣੀਆਂ ਗੱਲਾਂ ਰੱਖਣ ਲਈ। ਜਿਹੜਾ ਰੋਡ ਮੈਪ ਅੱਗੇ ਜੋ ਉਹ ਗਾਰੰਟੀਆਂ ਦੇਣਗੇ, ਉਹ ਆਪੇ ਹੀ ਤੁਹਾਨੂੰ ਸਮਝਾਉਣਗੇ, ਤੁਹਾਨੂੰ ਦੱਸਣਗੇ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਜੋ ਉਹ ਕਹਿੰਦੇ ਨੇ ਉਹ ਕਰਦੇ ਨੇ। ਤਾਂ ਸਾਰਿਆਂ ਦੇ ਅੱਗੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁੰਮ ਹੁਮਾ ਕੇ 2 ਵਜੇ ਪੋਲੋ ਗਰਾਊਂਡ ਦੇ ਵਿੱਚ ਆਓ, ਆਪਣੇ ਹੀ ਪ੍ਰਧਾਨ ਮੰਤਰੀ ਜੀ ਨੂੰ ਸੁਣੋ, ਕਿਉਂਕਿ ਸਾਡਾ, ਸਾਡੇ ਸੂਬੇ ਦਾ, ਸਾਡੇ ਹਲਕੇ ਦਾ, ਸਾਡੇ ਬੱਚਿਆਂ ਦਾ ਜੋ ਭਵਿੱਖ ਹੈ ਉਹ ਅਗਲੇ 5 ਸਾਲਾਂ 'ਚ ਬਣਨ ਵਾਲਾ ਹੈਗਾ ਔਰ ਉਹ ਤੁਹਾਡੀ ਇੱਕ ਇੱਕ ਵੋਟ ਨਾਲ ਬਣੂਗਾ ਔਰ ਉਸ ਵੋਟ ਦੇ ਨਾਲ ਤੁਸੀਂ ਦੇਸ਼ ਦਾ ਪ੍ਰਧਾਨ ਮੰਤਰੀ, ਦੇਸ਼ ਦੀ ਗਵਰਨਮੈਂਟ ਬਣਾਓਗੇ। ਔਰ ਮੈਨੂੰ ਪੂਰਾ ਯਕੀਨ ਹੈ ਕਿ ਨਰਿੰਦਰ ਮੋਦੀ ਜੀ ਹੀ ਆਉਣਗੇ ਔਰ ਸਾਡੇ ਦੇਸ਼ ਨੂੰ, ਸਾਡੇ ਦੇਸ਼ ਦੇ ਭਵਿੱਖ ਨੂੰ ਅੱਗੇ ਲਿਜਾਣਗੇ।